ਦੀ ਹੈ, ਰਾਜੇ ਵਿਜੇਪਾਲ ਦੀ ਹੈ, ਰਾਜੇ ਹਰਜੀਤ ਸਿੰਘ ਨਾਗਰ ਦੀ ਹੈ। ਉਹ ਸਾਰੇ ਰਾਜਿਆਂ ਦੀ ਹਿਸਟਰੀ ਜਿਹੜੀ ਹੈ, 100 100 ਰੋਮ ਸਿਪਾਹੀਆਂ ਜਿਹੜੀ ਵਧੀਆਂ ਤਲਵਾਰਾਂ, ਰਾਜੇ ਰੋਗੀ ਆ ਕੇ ਰਸ ਭਰੇ ਵਿਚਾਰਾਂ, ਸੁਖ ਸਤਿਗੁਰ ਦੀ ਸ਼ਰਨ ਹੈ ਜਿੱਥੇ ਹੋਣ ਬ੍ਰਹਮ ਵਿਚਾਰਾਂ। ਜਦੋਂ ਉਹਨਾਂ ਨੂੰ ਲੋਕ ਉਕਸਾਉਂਦੇ ਸੀ, ਸੱਚ ਸਾਹਮਣੇ ਆ ਗਿਆ, ਸੂਰਜ ਚੜ੍ਹ ਗਿਆ ਹੈ, ਅੰਧੇਰਾ ਨਹੀਂ ਰਹੇਗਾ, ਤਾਂ ਫਿਰ ਉਹ ਜਿਹੜੇ ਸਰੇਈ ਲੋਕ ਸਨ, ਹਿੰਦੁਸਤਾਨ ਦੇ ਦੌਰੇ ਤੇ ਨਿਕਲੇ ਸੀ, ਸਿਕੰਦਰ ਲੋਧੀ ਨਿਕਲਿਆ ਤੇ ਉਸ ਵੇਲੇ ਨਾਲ ਕਬੀਰ ਸਾਹਿਬ ਵੀ ਸੀ, ਗੁਰੂ ਰਵਿਦਾਸ ਮਹਾਰਾਜ ਦੇ ਨਾਲ। ਉਹਨਾਂ ਨਾਲ ਵੀ ਉਹਨਾਂ ਦੀ ਵਾਰਤਾ ਹੋਈ, ਉਹਨਾਂ ਦੀ ਖਿਲਾਫ ਵੀ ਉਸ ਵੇਲੇ ਜਿਹੜੇ ਕਈ ਲੋਕ ਸੀ, ਕਾਜੀ ਲੋਕ ਸੀ, ਉਹਨਾਂ ਨੇ ਸ਼ਿਕਾਇਤ ਕੀਤੀ। ਮੁਸਲਮਾਨਾਂ ਦੇ ਪਰਿਵਾਰਾਂ ਵਿੱਚ ਪੈਦਾ ਹੋ ਕੇ, ਇਸਲਾਮ ਵਿੱਚ ਪੈਦਾ ਹੋ ਕੇ ਇਸਲਾਮ ਦਾ ਵਿਰੋਧ ਕਰਦਾ ਹੈ। ਉਸ ਵੇਲੇ ਉਹਨਾਂ
ਹਾਂਜੀ, ਹਾਂਜੀ।
ਡੂੰਘੇ ਪਾਣੀ ਦੇ ਵਿੱਚ ਸੁੱਟਿਆ ਗਿਆ ਸੀ। ਅੰਦਾਜ਼ਾ ਲਾ ਲਓ। ਔਰ ਗੁਰੂ ਦਾ ਇਹ ਦੂਸਰਾ ਗੁਰੂ ਜਿਹੜਾ ਥੋੜਾ ਪ੍ਰਸੰਗ ਸੁਣ ਲਿਆ।
ਭਾਜੀ, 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 ਦੇਖੀਏ ਨਾ।
ਪਰ ਇਹ ਜਿਹੜੇ ਅਸਲੀ ਜਿਹੜੇ ਸਾਡੇ ਗੁਰੂ ਮਹਾਰਾਜ ਜੀ ਦੇ ਇਤਿਹਾਸ ਹੈ ਔਰ ਜਿਹੜੇ ਸਾਡੇ ਹੱਕ ਹਕੂਕ ਆ ਦੱਬੇ ਜਾ ਰਹੇ ਨੇ, ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਦੀ ਜਿੱਤ ਹੋ ਗਈ, ਗੁਰੂ ਜੀ ਰਵਿਦਾਸ ਮਹਾਰਾਜ ਦੀ ਜਿੱਤ ਹੋ ਗਈ। ਤੇ ਜੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਅਪਮਾਨ ਹੋ ਰਿਹਾ ਉਹਦੇ ਗੁਰੂ ਘਰ ਦਾ, ਉਹਦੇ ਨਾਮ ਤੇ ਜ਼ਮੀਨ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ। ਔਰ ਜੇ ਕਬੀਰ ਮਹਾਰਾਜ ਦਾ, ਸਤਿਗੁਰੂ ਦਾ ਅਪਮਾਨ ਹੈ, ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੈ। ਗੁਰੂ ਨਾਮਦੇਵ ਮਹਾਰਾਜ ਬਾਬਾ ਜੀ, ਜਿਹਨਾਂ ਦੀ ਹਿਸਟਰੀ ਪੜ੍ਹੋ, ਪਤਾ ਚੱਲਦਾ ਹੈ। ਔਰ ਉਹਨੇ ਕਿਹਾ ਬਾਬਾ ਨਾਮਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਪਰ ਜੇ ਤੁਸੀਂ ਇਹ ਸਮਝਦੇ ਆ ਕਿ ਇਹ ਗੁਰੂ ਰਵਿਦਾਸ ਨਾਮ ਲੇਵਾ ਦੀ ਹੈ, ਇਹ ਕੇਵਲ ਇੱਕ ਵਰਗ ਦੀ ਹੈ ਜ਼ਮੀਨ, ਮੈਂ ਸਮਝਦਾ ਗੁਰੂ ਰਵਿਦਾਸ ਮਹਾਰਾਜ ਦੇ ਨਾਲ, ਗੁਰੂ ਜੀ ਦੀ ਬਾਣੀ ਦੇ ਨਾਲ ਦਾ ਸਤਿਕਾਰ ਉਹਨੇ ਹੋਣਾ ਹੈ।
ਜਿੰਨਾ ਬਾਕੀ ਸਾਰਿਆਂ ਦਾ। ਔਰ ਇਹ ਜਿਹੜਾ ਸਤਿਕਾਰ ਕਾਇਮ ਰੱਖਣ ਵਾਸਤੇ, ਇਹ ਲੜਾਈ ਲੜਨ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਸਾਨੂੰ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਹੈ। ਉਹ ਜਿਹੜੀ ਏਕੜ ਜ਼ਮੀਨ ਜਿਹੜੀ ਹੈ, ਉਹ ਲੈਣੀ ਚਾਹੀਦੀ ਹੈ। ਇਸੇ ਜ਼ਬਰ ਜ਼ੁਲਮ ਨੂੰ ਮੁੱਖ ਰੱਖਦਿਆਂ ਅਕਾਲ ਪੁਰਖ ਵਾਹਿਗੁਰੂ, ਅੱਜ ਵੀ ਉਹ ਜ਼ਬਰ ਜ਼ੁਲਮ ਹੋ ਰਿਹਾ, ਅੱਜ ਵੀ ਉਹ ਸਾਡੇ ਉੱਤੇ ਤਸ਼ੱਦਦ ਹੋ ਰਿਹਾ ਹੈ। ਇਸ ਵਾਸਤੇ ਹੋਰ ਬਹੁਤ ਸਾਰੀਆਂ ਵਿਚਾਰਾਂ ਨੇ, ਸਰੋਪਾ ਮੈਨੂੰ ਮਿਲ ਗਿਆ, ਮੈਨੂੰ ਪਤਾ ਲੱਗ ਗਿਆ ਕਿ ਮੇਰਾ ਟਾਈਮ ਹੋ ਗਿਆ। ਮੈਂ ਬੇਨਤੀ ਕਰਾਂ, ਸਤਿਗੁਰੂ ਰਵਿਦਾਸ ਮਹਾਰਾਜ ਪਾਤਸ਼ਾਹ ਗਰੀਬ ਨਵਾਜ, ਇਹ ਛੋਟੀ ਗੱਲ ਨਹੀਂ ਹੈ। ਇੱਕ ਤਾਂ ਉਹਨਾਂ ਦੇ ਜਾਤੀਵਾਦ ਦਾ ਜਿਹੜਾ ਸਿਰ ਤੇ ਛੱਜ ਉਹਨਾਂ ਨੇ ਬੰਨ੍ਹ ਦਿੱਤਾ, ਉਹ ਜਿਹੜਾ ਉਹਨਾਂ ਨੇ ਜਾਤੀ, ਉਹ ਬਹੁਤਾ ਮੁਕਾਬਲਾ ਨਹੀਂ ਕਰ ਸਕਦੇ ਸੀ, ਉਹ ਵੱਡੀ ਮਾਰ ਪੈਂਦੀ ਸੀ। ਉਹਨਾਂ ਨੂੰ ਬਹੁਤ ਵੱਡੀਆਂ ਮੁਸੀਬਤਾਂ ਸਹਿਣੀਆਂ ਪਈਆਂ, ਬਹੁਤ ਵੱਡੀ ਉਹਨਾਂ ਨੂੰ ਕੁਰਬਾਨੀ ਦੇਣੀ ਪਈ, ਪਰ ਲੇਕਿਨ ਉਹ ਡਟੇ ਰਹੇ। ਉਹ ਇਸ ਕਰਕੇ ਡਟੇ ਰਹੇ, ਉਹ ਆਪ ਰੱਬ, ਉਹ ਆਪ ਪਰਮਾਤਮਾ, ਉਹ ਆਪ ਅਕਾਲ। ਉਹਨਾਂ ਆਖਿਆ ਮੈਂ ਜਾਏਗਾ, ਅੱਜ ਮੇਰੇ ਨਾਲ ਹੋ ਚੁੱਕੀ, ਜਿੱਥੇ ਗਏ ਗੁਰ ਲੈਣੇ, ਅੱਜ ਹੀ ਮੈਂ ਤੁਹਾਨੂੰ
ਸਾਧ ਸੰਗਤ ਅਸਨਾਨ ਜਗਮਗ ਨੂਰ ਹੈ। ਸਦਾ ਹਜ਼ੂਰ ਹੈ। ਗੁਰਮੁਖ ਸ਼ਬਦ ਗਿਆ ਮਿਲਦਾ ਦੂਰ ਹੈ। ਜਗਮਗ ਨੂਰ ਹੈ। ਸਾਧ ਸੰਗਤ ਅਸਨਾਨ ਜਗਮਗ ਨੂਰ ਹੈ।
लेकिन भक्ति रूप में
।
10 ਰੁਪਏ, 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 10 ਰੁਪਏ।
ਬਿਲੂਚਾ, ਹਉ ਬਿਨ ਗਾਂਠੇ ਜਾਏ ਪਹੁੰਚਾ, ਹਉ ਬਿਨ ਗਾਂਠੇ ਜਾਏ ਪਹੁੰਚਾ। ਰਵਿਦਾਸ ਜਪੈ ਰਾਮ ਨਾਮਾ, ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ, ਮੋਹਿ ਜਮ ਸਿਉ ਨਾਹੀ ਕਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਜਗਮਗ ਨੂਰ ਹੈ, ਜਗਮਗ ਨੂਰ ਹੈ, ਜਗਮਗ ਨੂਰ।
ਫਿਰ ਉਹ
।
तोड़ देंगे ये।
ਸੁਆਮੀ ਅਪਰੰਪਰਾ, ਆਵੋ ਸੱਜਣਾ, ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਨੜੈ ਖੜੀ ਤੱਕਾਂ, ਮੈਂ ਮਨ ਚਾ।
ਤੇ ਇੱਕ ਚਮਚ, ਇੱਕ ਥਾਲ ਤੇ ਇੱਕ ਚਮਚ ਵੀ ਲਈ। ਥਾਲ ਰਹਿਣ ਦੇ, ਚਮਚ ਲੈ ਆ ਇਕੱਲਾ ਬਸ।